ਸੋ ਹਾਂਜੀ, D B W ਤਿੰਨ ਸੌ ਸਤਾਈ, ਉਨੱਤੀ ਅਕਤੂਬਰ ਦੀ ਬੀਜੀ ਵੀ ਆ ਇਹ, ਤੇ ਵਢਾਈ ਬਸ ਸ਼ੁਰੂ ਕਰਨ ਲੱਗੇ ਦੀ ਆਉਂਦੀ ਆ ਕੰਬਾਈਨ। ਤੇ ਕਣਕ ਖੜੀ ਆ ਸਾਰੀ, ਉਹ ਮਸ਼ੀਨ ਨਾਲ ਬੀਜੀ ਵੀ ਆ। ਸੱਤ ਕਿੱਲੋ ਸੀਡ ਪਿਆ ਵਾ ਇੱਕ ਵਿੱਘੇ ਦਾ, ਪੈਂਤੀ ਕਿੱਲੋ ਕਿੱਲੇ ਦਾ, ਤੇ ਟੋਟਲੀ ਖੜੀ ਕਣਕ ਵੱਢੀ ਜਾਣੀ ਆ। ਵਧੀਆ ਜ਼ਮੀਨ ਆ, ਬਹੁਤ ਸੋਹਣੀ ਤਕੜੀ ਜ਼ਮੀਨ ਆ ਜਿਹਦੇ 'ਚ ਅੱਜ ਵਢਾਈ ਕਰਨੀ ਆ। ਚੋਂ ਦੇਖਦੇ ਆ ਵੀ ਇਹਦਾ ਝਾੜ ਕਿੰਨਾ ਕੁ ਆਉਂਦਾ ਏ, ਤੇ ਬਾਕੀ ਮਤਲਬ ਇਹਦੇ ਤੇ ਨਿਕਲ ਜੂ। ਇਹਦੇ ਨਾਲੋਂ ਤੀਹ ਚਾਲੀ ਕਿੱਲੋ ਝਾੜ ਨੇ ਜਿਹੜੇ ਥੱਲੇ ਰਹਿਣਗੇ ਆਹ ਕਣਕ ਨਾਲੋਂ ਆਹ ਜ਼ਮੀਨ 'ਚ। ਸੋ ਇਹਦੇ ਤੋਂ ਪਤਾ ਲੱਗ ਜੂ ਵੀ ਇਹ ਪੰਜ ਦੀ ਨਿਕਲਦੀ ਹੈ ਕੁਆਂਟਲ ਦੀ ਵਿੱਘੇ ਦੀ ਜਾਂ ਸਾਢੇ ਪੰਜ ਦੀ ਨਿਕਲਦੀ ਆ। ਜੇ ਸਾਢੇ ਪੰਜ ਦੀ ਹੁੰਦੀ ਆ ਤਾਂ ਤੁਸੀਂ ਆਈਡੀਆ ਲੈ ਲਓ ਵੀ ਤੁਹਾਡੀਆਂ ਪੰਜ ਦੀਆਂ ਹੋ ਜਾਣਗੀਆਂ। ਤੇ ਦੂਜਾ ਅਖਾਲ ਦੀ ਸਫਾਈ ਦੇਖੋ ਸਿਰੇ ਤੋਂ ਸਿਰੇ ਤੱਕ। ਸਾਢੇ ਬਾਰਾਂ ਵਿੱਘੇ ਦਾ ਘੇਰਾ ਵਗ ਲਿਆ ਜੀ ਇਹਦਾ, ਤੇ ਟੈਂਕ ਆ ਜਿਹੜਾ ਸਾਢੇ ਬਾਰਾਂ ਵਿੱਘੇ ਤੇ ਫੁੱਲ ਹੋ ਗਿਆ ਤਾਂ ਸਮਝ ਲਓ ਵੀਹ ਕੁਆਂਟਲ ਦਾ, ਤਾਂ ਸਮਝ ਲਓ ਸਿਰੇ ਹੀ ਹੋਊ ਕਹਾਣੀ, ਬਸ ਸਿਰੇ ਲੱਗਣੇ ਵਾਲਾ ਜਾਣੀ ਕਿ। ਚੌਦਾਂ ਸੱਤ ਟਰਾਲੀ ਹੈ ਜੀ, ਸਾਢੇ ਚਾਰ ਫੁੱਟ ਆ ਬੈੱਡ ਤੇ ਸਤਾਈ ਵਿੱਘੇ ਤੋਂ ਤਿੰਨ ਕੁ ਵਿਸਵੇ ਜਗ੍ਹਾ ਘੱਟ ਆ। ਤੇ ਬਾਕੀ ਸਾਰਾ ਤੁਹਾਨੂੰ ਦੱਸ ਦਿੰਦੇ ਆ, ਇੱਕ ਸੌ ਤੀਹ ਤੋਂ ਲੈ ਕੇ ਬੱਤੀ ਤੇਤੀ ਕੁਆਂਟਲ ਤੱਕ ਇਹ 'ਚ ਕਣਕ ਪੈ ਜਾਂਦੀ ਆ। ਚੌਦਾਂ ਸਾਰਾ ਦੇਖ ਲਓ, ਪਚਾਨਵੇਂ ਕੁਆਂਟਲ ਦਾ ਪੂਸਾ ਜੀਰੀ ਤੇ ਪੈ ਜਾਂਦੇ ਨੇ ਇਹ 'ਚ। ਲੈ ਦਿਖਾ ਫੇ ਦਾਣੇ।
ਹਾਂ ਜੀ, ਬੱਕਰੀਆਂ ਨੇ।
ਹੂੰ ਹੂੰ
ਨਰਮ ਹੀ ਲਾ ਦੇ ਵੀਰੇ, ਤਾਂ ਕਣਕ ਮੋਟੀ ਦੇਖਣੀ।
ਹੂੰ। ਕੰਮ ਬੰਦੇ ਕਰਨਾ ਪਊ ਯਾਰ, ਥੋੜੀ ਨਰਮਾਈ ਹੈਗੀ ਆ ਕਣਕ 'ਚ, ਇੰਨੀ ਹੈ ਨਹੀਂ ਦਾਣਾ ਉਸ ਹਿਸਾਬ ਨਾਲ ਇਹਦੀ, ਫਿਰ ਮੋਇਸਚਰ ਵੀ ਨਹੀਂ ਆਉਣਾ ਉੱਥੇ। ਸੋ ਇਸ ਲਈ ਹਾਂ ਹੈ ਹਜੇ ਦਾਣਾ ਨਰਮ ਆ। ਆਹ ਦੋ ਟੈਂਕ ਪੈ ਗਏ ਨੇ ਇਹ 'ਚ ਸਾਢੇ ਬਾਰਾਂ ਵਿੱਘੇ ਦੇ ਘੇਰੇ 'ਚੋਂ।